ਤੇਗ ਬਹਾਦਰ ਪਰਮ ਕਿਰਪਾਲਾ, ਗੁਰ ਪਰਮ ਕਿਰਪਾਲਾ, ਸ੍ਰੀ guru gobind singh ਵਿਸ਼ਾਲਾ।
ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ ਵੀ Anandpur Sahib ਜਾ ਕੇ ਆਉਣਾ ਤਾਂ ਪਿੰਡ ਦੇ ਵਿੱਚ ਉਹਨਾਂ ਦਿਨਾਂ 'ਚ, ਮੇਰੇ ਨਾਨਾ ਜੀ ਦੀ ਗੱਲ ਆ, ਉਹਨਾਂ ਦਿਨਾਂ 'ਚ ਉਹ ਕਹਿੰਦੇ ਵੀ ਕਈ ਕਈ ਦਿਨ ਲੱਗ ਜਾਂਦੇ ਸੀ Anandpur Sahib ਪਹੁੰਚਣ ਨੂੰ। ਅਤੇ ਪਹਿਲਾਂ ਤਾਂ ਚਾਅ Anandpur Sahib ਜਾਣ ਦਾ ਅਤੇ ਫਿਰ ਉੱਥੋਂ ਵਿਛੜਨ ਦਾ। ਪਰ ਕਹਿੰਦੇ ਵੀ ਜਦੋਂ ਵਾਪਸ ਆਉਣਾ, ਜਿਹੜਾ ਵਿਹਾਰ ਪਿੰਡ ਦੇ ਲੋਕਾਂ ਨੇ ਸਾਡੇ ਨਾਲ ਕਰਨਾ ਉਹ ਕਮਾਲ ਹੁੰਦਾ ਸੀ। ਮੈਂ ਪੁੱਛਣਾ ਵੀ ਕੀ ਕਰਦੇ ਪਿੰਡ ਦੇ ਲੋਕ, ਕੀ ਕਹਿੰਦੇ? ਕਹਿੰਦੇ ਵੀ ਪਿੰਡ ਦੇ ਲੋਕਾਂ ਨੇ, ਪਿੰਡ ਦੀਆਂ ਆਂਢ ਗੁਆਂਢ ਦੀਆਂ ਬੁੜੀਆਂ ਨੇ ਘਰੇ ਆਇਆ ਕਰਨਾ, ਹੈ ਨਾ, ਜਾਂ ਉਹਨਾਂ ਨੇ ਲੱਭ ਲਿਆ ਕਰਨੇ ਜੋੜੇ, ਉਹ ਚੱਕ ਕੇ ਝਾੜ ਕੇ ਅਤੇ ਉਹ ਮਿੱਟੀ ਆਪਦੇ ਮੱਥੇ ਨੂੰ ਲਾਈ ਜਾਇਆ ਕਰਨੀ, ਜਾਂ ਉਹਨਾਂ ਨੇ ਮਿੰਨਤਾਂ ਕਰ ਕਰਕੇ ਕੱਪੜੇ ਮੰਗਿਆ ਕਰਨੇ ਵੀ ਜਿਹੜੇ ਤੂੰ Anandpur Sahib ਪਾਏ ਸੀ, ਜੇ ਉਹ ਕੱਪੜੇ ਤੂੰ ਮੈਨੂੰ ਦੇ ਦੇਵੇਂ ਤਾਂ ਮੈਂ ਆਪਦੇ ਘਰੇ ਜਾ ਕੇ ਧੋਵਾਂ। ਸੋ ਇਹ ਜਿਹੜੀ ਭਾਵਨਾ ਆ, ਇਹਨੂੰ ਆਪਾਂ ਕਹੀਏ ਵੀ ਬਿਆਨ ਕਰ ਲਾਂਗੇ, ਬਿਆਨ ਕਰਨਾ ਬਹੁਤ ਔਖਾ ਹੈ।
ਸੱਤ ਮਹੀਨੇ ਦਾ ਘੇਰਾ ਪਾ ਕੇ ਹੰਬੀਆਂ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਨੂੰ ਕੀ ਪਤਾ ਸੀ ਕਿ ਕਿਲ੍ਹਾ ਆਨੰਦਗੜ੍ਹ ਸਾਹਿਬ ਅੰਦਰ ਪਾਤਸ਼ਾਹ ਅਗੰਮੀ ਅਹਿਸਾਸ ਦਾ ਨਵਾਂ ਗੀਤ ਲਿਖ ਰਹੇ ਨੇ। ਨਾਦਾਨ ਕਹਿੰਦੇ ਕਿ ਦੱਬ ਲਿਆ, ਪਰ ਉਹ ਨਹੀਂ ਜਾਣਦੇ ਸਨ ਕਿ ਸੱਤ ਮਹੀਨਿਆਂ ਦੇ ਘੇਰੇ ਨੂੰ ਪਲਾਂ ਦੀ ਖੇਡ ਬਣਾ ਕੇ ਪਾਤਸ਼ਾਹ ਦਿਨਾਂ ਅੰਦਰ ਪੋਹ ਦਾ ਤਰਾਨਾ ਲਿਖ ਜਾਣਗੇ। ਇਤਿਹਾਸ ਦੇ ਰਸੀਓ, ਕਹਾਣੀ ਇੱਥੋਂ ਸ਼ੁਰੂ ਨਹੀਂ ਹੁੰਦੀ। ਕਹਾਣੀ ਸ਼ੁਰੂ ਹੋਈ ਚੌਦਾਂ ਸੌ ਉਣਹੱਤਰ ਈਸਵੀ ਨੂੰ। ਗੁਰੂ ਨਾਨਕ ਪਾਤਸ਼ਾਹ ਉਹਨਾਂ ਉਦਾਸੀਆਂ ਕੀਤੀਆਂ, ਗੁਰੂ ਦੇ ਸਿੱਖ ਬਣੇ, ਚਾਰੋਂ ਦਿਸ਼ਾਵਾਂ ਵਿੱਚ ਸਿੱਖ। ਗੁਰੂ ਨਾਨਕ ਜੋਤ ਆਪਣੇ ਨੌਵੇਂ ਜਾਮੇ ਵਿੱਚ ਪੂਰਬ ਨੂੰ ਗਏ ਤਾਂ ਸੰਗਤ ਚਿਰਾਂ ਤੋਂ ਉਡੀਕਦੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਵੇਂਹਦਿਆਂ ਬੋਲੀ, ਪਾਤਸ਼ਾਹ ਇੰਨਾ ਸਮਾਂ ਲਗਾ ਦਿੱਤਾ ਉਹਨੂੰ। ਸਤਿਗੁਰ ਦਿੱਲੀ 'ਚ ਸ਼ਹੀਦ ਹੋਏ। ਸ਼ਹੀਦੀ ਤੋਂ ਪਹਿਲਾਂ Anandpur Sahib ਵਸਾਇਆ।
ਮਨ ਤਨ ਭਏ ਸੰਤੋਖ, ਪੂਰਨ ਪ੍ਰਭ ਪਾਇਆ।
ਤੂੰ ਹੀ ਗੁਰੂ ਨਾਨਕ ਹੈ, ਤੂੰ ਹੀ ਗੁਰੂ ਅੰਗਦ ਹੈ, ਤੂੰ ਹੀ ਗੁਰੂ ਅਮਰਦਾਸ ਰਾਮਦਾਸ ਤੂੰ ਹੀ ਹੈ। ਤੂੰ ਹੀ ਗੁਰੂ ਅਰਜਨ ਹੈ, ਤੂੰ ਹੀ ਗੁਰੂ ਹਰਗੋਬਿੰਦ, ਤੂੰ ਹੀ ਗੁਰੂ ਹਰ ਰਾਏ ਹਰਕ੍ਰਿਸ਼ਨ ਤੂੰ ਹੀ ਹੈ। ਨਾਵੀਂ ਪਾਤਸ਼ਾਹੀ ਤੈ ਕਲ ਹੀ ਮੈਂ ਕਲਾ ਰਾਖੀ, ਤੇਗ ਹੀ ਬਹਾਦਰ ਜਗ ਚਾਦਰ ਸਭ ਤੂੰ ਹੀ ਹੈ। ਦਸਵਾਂ ਪਾਤਸ਼ਾਹ ਤੂੰ ਹੀ ਗੁਰੂ ਗੋਬਿੰਦ ਸਿੰਘ, ਜਗਤ ਕੇ ਉਧਾਰਬੇ ਕੋ ਆਇਓ ਪ੍ਰਭ ਤੂੰ ਹੀ ਹੈ।
Anandpur Sahib ਦੀ ਜੋ ਹਿਸਟਰੀ ਉਹ ਕੀਰਤਪੁਰ ਸਾਹਿਬ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਸੋਲਾਂ ਸੌ ਚੌਵੀ ਦੇ ਵਿੱਚ ਛੇਵੇਂ ਪਾਤਸ਼ਾਹ darbarsahib ਛੱਡ ਕੇ ਆਪਣਾ ਹੈੱਡਕੁਆਟਰ ਕੀਰਤਪੁਰ ਸਾਹਿਬ ਸ਼ਿਫਟ ਕਰਦੇ ਨੇ। ਕੀਰਤਪੁਰ ਸਾਹਿਬ ਦੀ ਧਰਤੀ ਦੀ ਜੋ ਬਿਲਾਸਪੁਰ ਦਾ ਰਾਜਾ, ਜੋ ਕਲੂਰ ਦਾ ਰਾਜਾ ਹੈਗਾ, ਉਹ ਤਾਂ ਵੈਸੇ ਗਿਫਟ ਦੇਣਾ ਚਾਹੁੰਦਾ ਧਰਤੀ, ਕਿਉਂਕਿ ਉਹ ਗਵਾਲੀਅਰ ਦੇ ਕਿਲ੍ਹੇ 'ਚ ਗੁਰੂ ਸਾਹਿਬ ਨਾਲ ਕੈਦ ਸੀਗਾ। ਤੇ ਇਹ ਸਾਰੇ ਜਿੰਨੇ ਨਾਨ ਦਾ ਰਾਜਾ, ਗੜਵਾਲ ਦਾ ਜਾਂ ਹੰਡੂਰ ਦਾ ਜਾਂ ਆਹ ਕਲੂਰ ਦਾ ਰਾਜਾ, ਇਹ ਸਾਰੇ ਗੁਰੂ ਸਾਹਿਬਾਨ ਨਾਲ ਸਹਿਮਤੀ ਸੀਗੇ। ਤੇ ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਆਪੇ ਫ੍ਰੀ ਆਫ ਕਾਸਟ ਕੋਈ ਜਗ੍ਹਾ ਨਹੀਂ ਲੈਣੀ, ਤੇ ਭਾਈ ਮੱਖਣ ਸ਼ਾਹ ਲੁਬਾਣਾ ਤੇ ਭਾਈ ਲੱਕੀ ਸ਼ਾਹ ਵੰਜਾਰੇ ਨੂੰ ਹੁਕਮ ਹੋਇਆ ਤੇ ਉਹ ਜਾ ਕੇ ਕੀਮਤ ਅਦਾ ਕਰਕੇ ਆਏ ਇਸ ਪੂਰੀ ਧਰਤੀ ਦੀ। ਔਰ ਅਦਾ ਕਰਨ ਤੋਂ ਬਾਅਦ ਫਿਰ ਇੱਥੇ ਕਿਲਾਬੰਦੀ ਕੀਤੀ ਗਈ ਛੇਵੇਂ ਪਾਤਸ਼ਾਹ ਟਾਈਮ ਤੋਂ। ਸੱਤਵੇਂ ਪਾਤਸ਼ਾਹ ਵੀ ਕਾਫੀ ਟਾਈਮ ਇਹਨਾਂ ਪਹਾੜਾਂ 'ਚ ਵਿਚਰਦੇ ਰਹੇ। ਤੇਰਾਂ ਸਾਲ ਤਾਂ ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ, ਲੋਹਗੜ੍ਹ ਦੀ ਪਹਾੜੀਆਂ 'ਚ ਰਹੇ ਬਾਈ ਸੌ ਘੋੜਸਵਾਰਾਂ ਦੇ ਨਾਲ। ਬਾਈ ਸੌ ਘੋੜਸਵਾਰਾਂ ਦਾ ਮਤਲਬ ਉਹਨਾਂ ਨੇ ਵੀ ਸਿਕਿਉਰਿਟੀ ਦਾ ਆਪਣਾ ਸਿਸਟਮ ਬਣਾ ਲਿਆ ਸੀਗਾ। ਤੇ ਗੁਰੂ ਤੇਗ ਬਹਾਦਰ ਜੀ ਵੀ ਕਾਫੀ ਟਾਈਮ ਇਸ ਇਲਾਕੇ 'ਚ ਰਹੇ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰਾ ਟਾਈਮ ਇਸ ਇਲਾਕੇ 'ਚ ਰਹੇ। ਔਰ ਜਦੋਂ ਅਸੀਂ Anandpur Sahib ਦੀ ਗੱਲ ਕਰਦੇ ਹਾਂ, ਦੇਖੋ ਜਦੋਂ ਅਸੀਂ ਜੀਓਗ੍ਰਾਫੀਕਲ ਜਾਂ ਗੂਗਲ ਅਰਥ ਤੇ ਸਰਚ ਕਰਕੇ ਦੇਖਾਂਗੇ ਤੇ Anandpur Sahib ਦੇ ਤਿੰਨ ਤਰਫ ਤੋਂ ਸਤਲੁਜ ਦਰਿਆ ਚੱਲਦਾ ਤੇ ਇਹਦੀ ਫੋਰਟੀਫਿਕੇਸ਼ਨ ਐਡੀ ਵੱਡੀ ਸੀਗੀ ਕਿ ਇਸ ਫੋਰਟੀਫਿਕੇਸ਼ਨ ਯਾਨੀ ਕਿ ਮੇਰੇ ਕਹਿਣ ਦਾ ਮਤਲਬ ਕਿਲਾਬੰਦੀ ਐਡੀ ਵੱਡੀ ਸੀਗੀ ਜੋ ਕਿ ਘੱਟ ਤੋਂ ਘੱਟ ਨਾ ਨਾ ਕਰਦੇ ਪੱਚੀ ਤੀਹ ਕਿਲੋਮੀਟਰ 'ਚ ਫੈਲੀ ਹੋਈ ਸੀਗੀ। ਔਰ ਜੇ ਅਸੀਂ ਉਹਦੇ ਆਰਕੀਓਲੋਜੀਕਲ ਸਰਵੇ ਕਰਾਵਾਂਗੇ ਸਾਨੂੰ ਪਤਾ ਲੱਗ ਜਾਏਗਾ ਹਾਲੇ ਵੀ ਉਹਨਾਂ ਨੀਵਾਂ ਉਸ ਕਿਲ੍ਹੇ ਦੀਆਂ ਬੈਕ ਸਾਈਡ ਤੇ ਪਈਆਂ ਹੋਈਆਂ। ਜਦੋਂ ਸਰਵੇ ਕਰਾਂਗੇ ਸਾਨੂੰ ਇਹ ਚੀਜ਼ਾਂ ਪਤਾ ਲੱਗ ਜਾਣਗੀਆਂ।
ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਵੋ ਪਾਲ ਖੰਡੇ ਧਾਰ, ਪੀਵੋ ਪਾਲ ਖੰਡੇ ਧਾਰ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ, ਗੁਰ ਸੰਗਤ ਕੀਨੀ ਖਾਲਸਾ, ਮਨਮੁਖੀ ਦੁਹੇਲਾ, ਮਨਮੁਖੀ ਦੁਹੇਲਾ, ਮਨਮੁਖੀ ਦੁਹੇਲਾ। ਬਾਹੋ ਬਾਹੋ ਗੋਬਿੰਦ ਸਿੰਘ, ਬਾਹੋ ਬਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਗੁਰੂ ਨਾਨਕ ਪਾਤਸ਼ਾਹ ਦੇ ਜੋ ਸਿੱਖ ਬਣੇ, ਉਹਨਾਂ ਦੇ ਪੁੱਤ ਪੋਤਰਿਆਂ ਤੱਕ ਸਿੱਖੀ ਦਾ ਰਿਸ਼ਤਾ ਕਾਇਮ ਹੋਇਆ।
ਜਦੋਂ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਨੂੰ ਆਵਾਜ਼ ਮਾਰੀ ਤਾਂ ਗੁਰੂ ਨਾਲ ਕਮਾਏ ਰਿਸ਼ਤੇ ਇੱਕ ਆਵਾਜ਼ ਤੇ Anandpur Sahib ਆ ਪਹੁੰਚੇ। ਲਾਹੌਰ ਤੋਂ ਭਾਈ ਦਇਆ ਸਿੰਘ, ਹਸਤਨਾਪੁਰ ਤੋਂ ਭਾਈ ਧਰਮ ਸਿੰਘ, ਬਿਦਰ ਤੋਂ ਭਾਈ ਸਾਹਿਬ ਸਿੰਘ, ਦਵਾਰਕਾ ਤੋਂ ਭਾਈ ਮੋਹਕਮ ਸਿੰਘ ਅਤੇ ਪੁਰੀ ਜਗਨਨਾਥ ਤੋਂ ਭਾਈ ਹਿੰਮਤ ਸਿੰਘ ਪੰਜ ਪਿਆਰੇ ਸੱਜੇ।
ਕੁਛ ਸਿੱਖ ਜਿਨ੍ਹਾਂ ਦੇ ਨਾਵਾਂ ਨਾਲ ਦਾਸ ਲੱਗਦਾ, ਚੰਦ ਲੱਗਦਾ ਹੈ ਨਾ, ਜਾਂ ਕੁਛ ਹੋਰ ਇਹੋ ਜਿਹੇ ਨਾਮ ਲੱਗਦੇ ਨੇ, ਉਹਨਾਂ ਦੀ ਬਿਰਤੀ ਕਿਤੇ ਕਿਤੇ ਸਿੱਖ ਦੇਖਦੇ ਨੇ ਤੇ ਮਹਾਰਾਜ ਸੋਚਦੇ ਨੇ ਵੀ ਇਹਨਾਂ ਦੇ ਨਾਮ ਹੀ ਵਿਚਾਰਗੀ ਵਾਲੇ ਆ, ਇਹਨਾਂ ਦੇ ਨਾਮ ਬਦਲੇ ਜਾਣ। ਕੌਤਕ ਵਾਪਰਿਆ, ਮਹਾਰਾਜ ਨੇ ਸਾਰੀ ਸੰਗਤ ਸੱਦੀ ਸੀ, ਮਹਾਰਾਜ ਨੇ ਕੌਤਕ ਵਰਤਾਇਆ ਵਰਤਾਇਆ ਮਹਾਰਾਜ ਨੇ ਕਿਹਾ ਸਿਰ ਚਾਹੀਦੇ ਆ, ਮਹਾਰਾਜ ਨੇ ਸਿਰ ਮੰਗੇ, ਅੱਜ ਤੱਕ ਸਿੱਖ ਸਿਰ ਦੇਈ ਜਾਂਦੇ ਆ, ਦੇਈ ਜਾਂਦੇ। ਉਦੋਂ ਮਹਾਰਾਜ ਨੇ ਮੰਗੇ, ਉਦੋਂ ਮਹਾਰਾਜ ਨੇ ਪੰਜ ਚੁਣ ਲਏ, ਉਹਨਾਂ ਨੇ ਕਿਹਾ ਇਹਨਾਂ ਪੰਜਾਂ ਦੇ ਲਊਂਗਾ, ਜਿਨ੍ਹਾਂ ਨੇ ਪਹਿਲੀਆਂ 'ਚ ਹੱਥ ਖੜੇ ਕਰਤੇ ਹੋਣਗੇ। ਹੱਥ ਤਾਂ ਕਹਿੰਦੇ ਵੀ ਅੱਸੀ ਹਜ਼ਾਰ ਨਹੀਂ ਖੜਾ ਕੀਤਾ, ਮਹਾਰਾਜ ਨੇ ਚੁਣ ਲਏ ਪੰਜ, ਅੱਜ ਤੱਕ ਵੀ ਸਿੱਖ ਸਿਰ ਦੇਈ ਹੋ ਜਾਂਦਾ। ਮਹਾਰਾਜ ਨੇ ਨਾਮ ਬਦਲੇ, ਦਾਸਾਂ ਤੋਂ ਸਿੰਘ ਕਰਤੇ। ਹੁਣ ਜਦੋਂ ਦਾਸ ਸੀ ਉਹਨਾਂ ਦੇ ਨਾਮ, ਤਾਂ ਤੁਸੀਂ ਪੁਰਾਤਨ ਗ੍ਰੰਥਾਂ ਨੂੰ ਪੜ੍ਹੋਗੇ, ਪੰਥ ਪ੍ਰਕਾਸ਼ ਜਾਂ ਹੋਰ ਆਪਣੇ ਪੁਰਾਤਨ ਗ੍ਰੰਥ ਪੜ੍ਹੋਗੇ, ਉਹਨਾਂ ਦੀ ਬਿਰਤੀ ਕੁਝ ਹੋਰ ਹੈ। ਉਹ ਜਿਵੇਂ ਇੱਕ ਕਵੀ ਉਹ ਕਵਿਤਾ 'ਚ ਜਾਂ ਸ਼ੇਅਰ 'ਚ ਨਹੀਂ ਬੰਨ੍ਹਦਾ ਉਹ ਗੱਲ ਜੀ ਵੀ ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ, ਚਿੜੀ ਉੜੇ ਡਰ ਸੇ ਮਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਹੁਣ ਇਹ ਉਹ ਸਿੱਖਾਂ ਦੀ ਬਿਰਤੀ ਜਿਨ੍ਹਾਂ ਦੇ ਨਾਮ ਨਾਲ ਦਾਸ ਲੱਗਿਆ। ਮਹਾਰਾਜ ਨੇ ਬਾਟਾ ਛਕਾਇਆ, ਮਹਾਰਾਜ ਨੇ ਘੋੜ ਸਵਾਰੀ, ਤੀਰ ਅੰਦਾਜ਼ੀ ਸਾਰਾ ਕੁਛ ਉਹਨਾਂ ਨੂੰ ਪਰਪੱਕ ਕੀਤਾ। ਬਾਟਾ ਛਕਾਉਣ ਤੋਂ, ਬਾਟਾ ਤਿਆਰ ਕਰਨ ਤੋਂ, ਛਕਾਉਣ ਤੋਂ ਬਾਅਦ ਅਗਲੇ ਦਿਨ ਉਹੀ ਸਿੱਖ ਜਿਨ੍ਹਾਂ ਦੇ ਨਾਵਾਂ ਨਾਲ ਦਾਸ ਲੱਗਿਆ ਸੀ, ਅੱਜ ਉਹਨਾਂ ਦੇ ਨਾਮ ਨਾਲ ਸਿੰਘ ਲੱਗ ਗਿਆ। ਮਹਾਰਾਜ ਨੂੰ ਆ ਕੇ ਕਹਿੰਦੇ, ਮਹਾਰਾਜ ਪਹਿਲਾ ਹੱਲਾ ਲਾਹੌਰ ਤੇ ਕਰੀਏ ਕਿ ਦਿੱਲੀ ਤੇ ਕਰੀਏ?
ਵਿਸਾਖੀ ਦਾ ਦੀਵਾਨ ਸੁਰਤ ਦਾ ਜਲਾਲ ਸੀ। ਕਵੀ ਸੈਨਾਪਤੀ ਲਿਖਦੇ ਨੇ, ਸਭ ਸਮੂਹ ਸੰਗਤ ਮਿਲੀ, ਸਭ ਸਤਲੁਜ ਕੇ ਤੀਰ। ਸਤਲੁਜ ਨਦੀ ਦੇ ਕਿਨਾਰੇ ਕੇਸਗੜ੍ਹ ਸਾਹਿਬ ਦੀ ਟਿੱਬੀ ਤੇ ਵੱਡਾ ਇਕੱਠ ਹੋਇਆ। ਆਸਾ ਕੀ ਵਾਰ ਹੋਈ। ਪਾਤਸ਼ਾਹ ਮਿਆਨ ਵਿੱਚੋਂ ਤਲਵਾਰ ਸੂਤ ਕੇ ਖੜੇ ਹੋ ਗਏ। ਅੱਜ ਮੈਨੂੰ ਇੱਕ ਸਿੱਖ ਦੀ ਲੋੜ ਹੈ ਜਿਹੜਾ ਧਰਮ ਦੀ ਖਾਤਰ ਗੁਰੂ ਨੂੰ ਸਿਰ ਭੇਟ ਕਰ ਸਕੇ। ਇਹੋ ਵੱਡਾ ਵਰਤਾਰਾ ਸੀ। ਪਾਤਸ਼ਾਹ ਨੇ ਮੰਗਿਆ, ਸਿਰ ਸਮਰਪਿਤ ਹੁੰਦੇ ਗਏ। ਪੰਜ ਪਿਆਰੇ ਸੱਜੇ। ਦਸ਼ਮੇਸ਼ ਪਿਤਾ ਨੇ ਖਾਲਸੇ ਨੂੰ ਆਪਣਾ ਰੂਪ ਆਖ ਕੇ ਖਾਲਸੇ ਦੇ ਕਿਰਦਾਰ ਨੂੰ ਬੁਲੰਦੀ ਬਖਸ਼ੀ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ।
ਕਿਰਦਾਰ ਦੀ ਇਸ ਬੁਲੰਦੀ ਨੂੰ ਕਾਇਮ ਰੱਖਣਾ ਖਾਲਸੇ ਦਾ ਧਰਮ ਹੈ। ਸੋਲਾਂ ਸੌ ਚੁਰਾਨਵੇਂ ਈਸਵੀ ਨੂੰ ਬਾਦਸ਼ਾਹ ਔਰੰਗਜ਼ੇਬ ਫਰਮਾਨ ਜਾਰੀ ਕਰਦਾ ਹੈ ਕਿ ਕੋਈ ਹਿੰਦੂ ਹਥਿਆਰ ਨਾ ਰੱਖੇ ਅਤੇ ਨਾ ਹੀ ਪਾਲਕੀ, ਹਾਥੀ ਜਾਂ ਅਰਬੀ ਇਰਾਕੀ ਘੋੜਿਆਂ ਦੀ ਸਵਾਰੀ ਕਰੇ। ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸੋਲਾਂ ਸੌ ਪਚਾਨਵੇਂ ਈਸਵੀ ਨੂੰ ਸਿੱਖਾਂ ਨੂੰ ਹੁਕਮ ਦਿੰਦੇ ਨੇ ਕਿ ਅੱਗੇ ਤੋਂ ਹਰ ਸਿੱਖ ਆਪਣੇ ਸੱਜੇ ਹੱਥ ਸਰਬ ਲੋਹ ਦਾ ਕੜਾ ਪਾਏ। ਅਨੰਦਪੁਰ ਕੇਸਾਂ ਸਹਿਤ ਆਓ, ਬੱਚਿਆਂ ਦੇ ਜਮਾਂਦਰੂ ਕੇਸ ਰੱਖੋ। ਗੁਰੂ ਕੀਆਂ ਸਾਖੀਆਂ ਦੀ ਸਾਖੀ ਤਰਵੰਜਵੀਂ ਮੁਤਾਬਕ ਚਾਰ ਸਾਲ ਪਹਿਲਾਂ ਹੀ ਤਰਤੀਬ ਸ਼ੁਰੂ ਕਰ ਦਿੱਤੀ ਸੀ ਅਤੇ ਅਖੀਰ ਪੰਜ ਕਕਾਰਾਂ ਦੀ ਮੁਕੰਮਲ ਰਹਿਤ ਨੂੰ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਪਾਤਸ਼ਾਹ ਨੇ ਖਾਲਸੇ ਦੀ ਸਾਜਨਾ ਕੀਤੀ। ਇਹ ਭੁਲੇਖਾ ਨਾ ਰਹੇ, ਗੁਰੂ ਨਾਨਕ ਪਾਤਸ਼ਾਹ ਤੋਂ ਹੀ ਇਹ ਸਿਰਜਣਾ ਹੋ ਰਹੀ ਸੀ। ਗੁਰੂ ਰਾਮਦਾਸ ਪਾਤਸ਼ਾਹ ਫਰਮਾਉਂਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸਨਾਨ ਕਰੇ ਅੰਮ੍ਰਿਤਸਰ ਨਾਵੈ।
ਕਹਿੰਦੇ ਵੀ ਮਹਾਰਾਜ ਇੱਕ ਥਾਂ ਤੇ ਮੌਜ 'ਚ ਹੈ, ਮੌਜ 'ਚ ਮਹਾਰਾਜ ਸਿੱਖਾਂ ਨੂੰ ਲੈ ਕੇ ਸਤਲੁਜ ਵੱਲ ਚਲੇ ਗਏ। ਅਨੰਦਪੁਰ ਦੇ ਵਰਤਾਰੇ ਨੇ ਇਹ ਸਾਰੇ। ਮਹਾਰਾਜ ਸਤਲੁਜ ਵੱਲ ਨੂੰ ਲੈ ਕੇ ਸਿੱਖਾਂ ਨੂੰ ਚਲੇ ਗਏ ਤੇ ਮਹਾਰਾਜ ਦੀ ਮੌਜ ਹੈ ਵੀ ਕਿਸੇ ਵੀ ਤਰੀਕੇ ਸਿੱਖ ਤੋਂ ਕੋਈ ਨਾ ਕੋਈ ਚੀਜ਼ ਜਦੋਂ ਪੁੱਛਦੇ ਆ ਤਾਂ ਉਹਨਾਂ ਦੀ ਉਹਨਾਂ ਦੀ ਭਾਵਨਾ ਹੈ ਜਿਹੜੀ ਜਾਂ ਉਹਨਾਂ ਦੀ ਜਿਹੜੀ ਮਤਲਬ ਤਰੀਕਾ ਆ ਪੁੱਛਣ ਦਾ, ਉਹ ਕਈ ਵਾਰੀ ਸਿੱਖ ਦੇ ਨਹੀਂ ਹਿਸਾਬ 'ਚ ਆਉਂਦਾ, ਕਿਉਂਕਿ ਮਹਾਰਾਜ ਨੂੰ ਸਮਝਣਾ ਸੌਖਾ ਨਹੀਂ, ਨਾਲ ਰਹਿੰਦੇ ਸਿੱਖਾਂ ਵਾਸਤੇ ਵੀ ਸੌਖਾ ਨਹੀਂ ਸੀ। ਮਹਾਰਾਜ ਨੇ ਕੀ ਕੀਤਾ, ਇੱਕ ਪੱਥਰ ਚੱਕਿਆ ਤੇ ਸਤਲੁਜ 'ਚ ਸਿੱਟਿਆ। ਮਹਾਰਾਜ ਸਿੱਖਾਂ ਨੂੰ ਪੁੱਛਦੇ ਆ, ਤੁਸੀਂ ਦੇਖੋ ਵੀ ਇਹ ਉਹਨਾਂ ਸਿੱਖਾਂ ਦੀ ਗੱਲ ਆ ਜਿਹੜੇ ਮਹਾਰਾਜ ਨਾਲ ਰਹਿੰਦੇ ਸੀ। ਅੱਜ ਅਸੀਂ ਦਾਅਵੇ ਕਰਨ ਲੱਗ ਗਏ ਗੁਰੂ ਨੂੰ ਸਮਝਣ ਦੇ, ਤੁਸੀਂ ਦੇਖੋ ਉਹ ਸਿੱਖ ਆ ਜਿਹੜੇ ਮਹਾਰਾਜ ਨਾਲ ਰਹਿੰਦੇ ਸਿੱਖਾਂ ਨੂੰ ਮਹਾਰਾਜ ਨੇ ਪੁੱਛਿਆ ਜਦੋਂ ਪੱਥਰ ਸਤਲੁਜ ਸਿੱਟਿਆ ਵੀ ਕੀ ਹੋਇਆ ਭਾਈ? ਕਹਿੰਦੇ ਮਹਾਰਾਜ ਤੁਸੀਂ ਪੱਥਰ ਸਿੱਟਤਾ, ਥੱਲੇ ਡਿੱਗ ਪਿਆ, ਡੁੱਬ ਗਿਆ ਪਾਣੀ 'ਚ। ਮਹਾਰਾਜ ਤੁਸੀਂ ਸਤਲੁਜ 'ਚ ਪੱਥਰ ਸਿੱਟਤਾ, ਕੋਈ ਕੁਛ ਕੋਈ ਕੁਛ। ਭਾਈ ਨੰਦ ਲਾਲ ਜੀ ਨੂੰ ਮਹਾਰਾਜ ਕਹਿੰਦੇ ਭਾਈ ਤੁਸੀਂ ਕੀ ਦੇਖਿਆ? ਕਹਿੰਦੇ ਮਹਾਰਾਜ ਤਾਂ ਮੈਂ ਤਾਂ ਇਹ ਜਾਣਦਾ ਜਿਹਨੂੰ ਤੁਸੀਂ ਛੱਡ ਦਿਓਗੇ ਉਹ ਡੁੱਬੂਗਾ। ਤੇ ਇਹ ਗੱਲ ਰਹਿੰਦੀ ਦੁਨੀਆ ਤੱਕ, ਰਹਿੰਦੇ ਬ੍ਰਹਿਮੰਡ ਤੱਕ ਸਿੱਖ ਨੂੰ ਯਾਦ ਰੱਖਣੀ ਚਾਹੀਦੀ ਹੈ, ਗੁਰੂ ਸਾਨੂੰ ਛੱਡ ਨਾ ਦੇਵੇ। ਅਸੀਂ ਕਰ ਰਹੇ ਹਾਂ ਕੰਡ ਵਾਰ-ਵਾਰ ਗੁਰੂ ਵੱਲ ਕਰਦੇ ਰਹੇ ਹਾਂ, ਬਦਾਵੇ ਵਾਲਿਆਂ ਨੇ ਕੀਤੀ, ਉਹਨਾਂ ਨੇ ਬਖਸ਼ਵਾ ਵੀ ਲਿਆ ਸਾਰਾ ਕੁਝ, ਪਰ ਅਸੀਂ ਵੀ ਵਾਰੀ-ਵਾਰੀ ਕੰਡ ਕਰਦੇ ਰਹੇ ਹਾਂ। ਜਦੋਂ ਗੁਰੂ ਨੇ ਕਦੇ ਕਰਦਾ ਨਹੀਂ ਗੁਰੂ ਕੰਡ, ਜੇ ਕਿਤੇ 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 ਗੁਰੂ ਨੇ ਕੰਡ ਕਰ ਲਈ ਤਾਂ ਸਾਡਾ ਵਾਲੀ ਵਾਰਸ ਕੋਈ ਨਹੀਂ ਹੋਣਾ।
ਸੋਲਾਂ ਸੌ ਨੜਿਨਵੇਂ ਵਿੱਚ ਖਾਲਸੇ ਦੀ ਸਿਰਜਣਾ ਤੋਂ ਬਾਅਦ ਨਿਰੰਜਨ ਸਿੰਘ ਸਾਥੀ ਦੇ ਚਰਨ ਚਲੋ ਮਾਰਗ ਗੋਬਿੰਦ ਮੁਤਾਬਕ ਕੁਝ ਸਰੋਤ ਦੱਸਦੇ ਨੇ ਕਿ ਥੋੜੇ ਦਿਨਾਂ ਵਿੱਚ ਹੀ ਅੱਸੀ ਹਜ਼ਾਰ ਸਿੰਘਾਂ ਨੇ ਅੰਮ੍ਰਿਤ ਛਕਿਆ। ਇਹ ਇਤਿਹਾਸਕ ਤਾਰੀਖ ਸੀ ਜਿਸ ਤੋਂ ਬਾਅਦ ਮੁਗਲ ਅਤੇ ਪਹਾੜੀ ਰਾਜਿਆਂ ਦੀ ਸਿਆਸੀ ਜ਼ਮੀਨ ਉਸਲ ਵੱਟੇ ਲੈ ਰਹੀ ਸੀ।
ਛੱਬੀ ਜੂਨ ਸਤਾਰਾਂ ਸੌ ਈਸਵੀ ਨੂੰ ਪਹਿਲੀ Anandpur Sahib ਦੀ ਜੰਗ ਹੋਈ। ਦੋ ਮਹੀਨਿਆਂ ਬਾਅਦ ਹਾਰ ਤੋਂ ਬੌਂਦਲੇ ਉਹ ਫਿਰ ਚੜ੍ਹਾਈ ਕਰਕੇ ਆਏ। ਰਾਜਾ ਕੇਸਰੀ ਚੰਦ ਜਸਵਾਲੀਆ ਗੁਰੂ ਦਾ ਸਿਰ ਨਿਵਾਉਣ ਅਤੇ ਸਿਰ ਕਲਮ ਕਰਨ ਦੀਆਂ ਕਸਮਾਂ ਖਾ ਕੇ ਚੜ੍ਹਾਈ ਕਰਕੇ ਆਇਆ। ਹਥਿਆਰਾਂ ਨਾਲ ਲੱਥਪੱਥ ਸ਼ਰਾਬ ਦਾ ਰੱਜਿਆ ਹਾਥੀ ਕਿਲ੍ਹਾ ਲੋਹਗੜ੍ਹ ਦਾ ਦਰਵਾਜ਼ਾ ਭੰਨਣ ਨੂੰ ਆਇਆ ਅਤੇ ਗੁਰੂ ਦੇ ਥਾਪੜੇ ਨਾਲ ਤਿਆਰ ਭਾਈ ਬਚਿੱਤਰ ਸਿੰਘ ਨੇ ਨਾਗਣੀ ਬਰਛਾ ਮਾਰ ਹਾਥੀ ਐਸਾ ਵਿੰਨ੍ਹਿਆ ਕਿ ਉਹ ਪੁੱਠੇ ਪੈਰੀਂ ਨੱਠਿਆ। ਦੋ ਦਸੰਬਰ ਸਤਾਰਾਂ ਸੌ ਤਿੰਨ ਈਸਵੀ ਨੂੰ Anandpur Sahib ਦੀ ਤੀਜੀ ਲੜਾਈ ਹੋਈ। ਇਸ ਲੜਾਈ ਵਿੱਚ ਕਹਿਲੂਰ, ਹੰਡੂਰ ਅਤੇ ਹੋਰ ਰਾਜਿਆਂ ਦੀ ਦਸ ਹਜ਼ਾਰ ਫੌਜ ਸੀ ਅਤੇ ਇੱਧਰ ਪਾਤਸ਼ਾਹ ਦੇ ਅੱਠ ਸੌ ਸੂਰਮੇ ਸਨ। ਅੱਠ ਅਪ੍ਰੈਲ ਸਤਾਰਾਂ ਸੌ ਚਾਰ ਈਸਵੀ ਨੂੰ Anandpur Sahib ਦੀ ਚੌਥੀ ਜੰਗ ਹੋਈ।
ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ।
ਸੱਤ ਮਹੀਨੇ ਤੋਂ ਪਏ ਘੇਰੇ ਦੌਰਾਨ ਹਕੂਮਤ ਨੇ ਅਜਿਹਾ ਬੰਦੋਬਸਤ ਕੀਤਾ ਕਿ ਕਿਲ੍ਹੇ ਵਿੱਚ ਰਸਦ ਪਾਣੀ ਨਾ ਜਾਵੇ, ਕੋਈ ਬਾਹਰੀ ਮਦਦ ਨਾ ਆਵੇ। ਸਿੰਘਾਂ ਦੇ ਸਿਦਕ ਪਰਖੇ ਜਾ ਰਹੇ ਸਨ। ਪਾਣੀ ਦੀ ਘਾਟ ਸੀ, ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰਾ ਹੋਣ ਲੱਗਾ। ਕੀਤੇ ਕੌਲ ਕਸਮਾਂ ਤੋਂ ਬਾਅਦ ਮੁਗਲ ਅਤੇ ਪਹਾੜੀ ਹਿੰਦੂ ਰਾਜਿਆਂ ਦਾ ਦਗਾ ਦੇਣ ਦੀ ਗੱਲਬਾਤ ਜ਼ਫਰਨਾਮੇ ਤੋਂ ਵੀ ਪਤਾ ਚੱਲਦੀ ਹੈ ਕਿ ਕਾਜ਼ੀ ਮਰਾ ਗੁਫਤ ਬੇਹੂੰ ਨਯਮ, ਅਗਰ ਰਾਸਤੀ ਖੁਦ ਬਿਆਰੀ ਕਦਮ। ਮੈਨੂੰ ਜੋ ਵੀ ਤੇਰੇ ਕਾਜ਼ੀ ਨੇ ਕਿਹਾ ਮੈਂ ਉਸ ਤੋਂ ਬਾਹਰ ਨਹੀਂ। ਜੇ ਤੂੰ ਸੱਚਾ ਹੈ ਤਾਂ ਆਪ ਹੀ ਸਾਡੇ ਪਾਸ ਆ।
ਮਰਨ ਮੁਣਸਾ ਸੂਰਿਆ ਹੱਕ ਹੈ, ਜੋ ਹੋਏ ਮਰੇ ਪਰਵਾਣੋ, ਜੋ ਹੋਏ ਮਰੇ ਪਰਵਾਣੋ।
ਪੋਹ ਮਹੀਨੇ ਦੀ ਰਾਤ, ਠੰਡੀ ਹਵਾ ਤੇ ਹਲਕੀ ਹਲਕੀ ਬੂੰਦਾਬਾਂਦੀ। ਜਥਾ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਛੱਡ ਵਧ ਰਿਹਾ। ਕੀਰਤਪੁਰ ਲੰਘੇ ਤਾਂ ਗਊ ਮਾਤਾ ਦੀ ਸਹੁੰ, ਕੁਰਾਨ ਦੀਆਂ ਕਸਮਾਂ ਸਭ ਟੁੱਟ ਗਈਆਂ। ਤੀਰ, ਤਲਵਾਰ, ਗੋਲੀਆਂ ਚੱਲ ਰਹੀਆਂ ਸਨ। ਸ਼ਾਹੀ ਟਿੱਬੀ ਤੇ ਖੜੋ ਕੇ guru gobind singh ji ਨੇ ਭਾਈ ਉਦੇ ਸਿੰਘ ਨੂੰ ਪੰਜਾਹ ਸਿੰਘਾਂ ਨਾਲ ਦੁਸ਼ਮਣ ਨੂੰ ਰੋਕਣ ਦਾ ਹੁਕਮ ਦਿੱਤਾ। ਬਾਕੀ ਕਾਫਲਾ ਅੱਗੇ ਵਧਿਆ। ਭਾਈ ਉਦੇ ਸਿੰਘ ਨੇ ਜਿਵੇਂ ਸ਼ਸਤਰ ਚਲਾਏ, ਉਹ ਸੂਰਮਗਤੀ ਦੀ ਕਥਾ ਹੈ। ਭਾਈ ਉਦੇ ਸਿੰਘ ਅਗਲੇ ਦਿਨ ਪਿੰਡ ਅਟਾਰੀ ਵਿੱਚ ਜ਼ਖਮੀ ਹਾਲਤ ਵਿੱਚ ਪਹੁੰਚੇ ਅਤੇ ਸ਼ਹੀਦ ਹੋਏ। ਉਹੀ ਭਾਈ ਉਦੇ ਸਿੰਘ ਸ਼ਾਹੀ ਟਿੱਬੀ ਤੇ ਸੂਰਮਤਾਈ ਨਾਲ ਲੜੇ। ਸ਼ਾਹੀ ਟਿੱਬੀ ਆਨ ਕੈ ਖੜੇ ਭਏ ਤਹਿ ਥਾਨ, ਰਾਜਾ ਅਰ ਤੁਰਕਾਨ ਸਭ ਨਿਕਟ ਪਹੁੰਚੇ ਆਨ। ਉਦੇ ਸਿੰਘ ਲਲਕਾਰ ਕੈ ਖੁਸ਼ੀ ਕਰੀ ਕਰਤਾਰ, ਸਫਲ ਜਨਮ ਇਹ ਭਾਂਤ ਕੈ ਦੂਤਨ ਕਰੋ ਸੰਗਾਰ। ਭਾਈ ਉਦੇ ਸਿੰਘ ਪਿੰਡ ਅਲੀਪੁਰ ਜ਼ਿਲ੍ਹਾ ਮੁਲਤਾਨ ਤੋਂ ਭਾਈ ਮਨੀ ਸਿੰਘ ਜੀ ਸ਼ਹੀਦ ਦੇ ਸੁਪੁੱਤਰ ਸਨ। ਭਾਈ ਉਦੇ ਸਿੰਘ ਸਮੇਤ ਪੰਜ ਭਰਾ ਭਾਈ ਅਜਬ ਸਿੰਘ, ਅਜਾਇਬ ਸਿੰਘ, ਅਣਖ ਸਿੰਘ ਤੇ ਭਾਈ ਬਚਿੱਤਰ ਸਿੰਘ Anandpur Sahib ਤੋਂ ਲੈ ਕੇ ਚਮਕੌਰ ਸਾਹਿਬ ਤੱਕ ਪਾਤਸ਼ਾਹ ਦੇ ਪ੍ਰੇਮ ਵਿੱਚ ਜੰਗ ਲੜਦਿਆਂ ਸ਼ਹੀਦੀਆਂ ਪਾ ਗਏ।
ਭਾਈ ਮਨੀ ਸਿੰਘ ਦੀ ਜਿਹਦੇ ਪਰਿਵਾਰ ਦੇ ਵਿੱਚ ਤਕਰੀਬਨ ਸੌ ਤੋਂ ਵੱਧ ਸ਼ਹੀਦੀਆਂ ਨੇ। ਭਾਈ ਨਾਨੂ ਸ਼ਾਹ ਵੰਜਾਰਾ, ਜੋ ਕਿ ਸੋਲਾਂ ਸੌ ਇੱਕੀ 'ਚ ਪਹਿਲੀ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਜੰਗ ਹੁੰਦੀ ਹੈ, ਉਹ 'ਚ ਸ਼ਹੀਦੀ ਦਿੰਦੇ ਨੇ, ਜੋ ਕਿ ਇਹਨਾਂ ਦੇ ਦਾਦਾ ਜੀ ਸੀਗੇ। ਔਰ ਇਸੀ ਤਰੀਕੇ ਨਾਲ ਭਾਈ ਬੱਲੂ ਜੀ, ਜੋ ਕਿ ਇਹਨਾਂ ਦੇ ਪੜਦਾਦਾ ਜੀ ਸੀਗੇ, ਉਹਨਾਂ ਦੀ ਬੜੀ ਵੱਡੀ ਉਮਰ ਸੀਗੀ, ਤਕਰੀਬਨ ਨੱਬੇ ਸਾਲ ਦੱਸੀ ਜਾਂਦੀ ਭਟਵਈਆਂ ਦੇ ਮੁਤਾਬਕ, ਸੋਲਾਂ ਸੌ ਚੌਂਤੀ 'ਚ ਉਹ ਵੀ ਸ਼ਹੀਦੀ ਦਿੰਦੇ ਨੇ। ਇਸੀ ਤਰੀਕੇ ਨਾਲ ਇਹਨਾਂ ਦੇ ਅੱਗੇ ਬੇਟੇ ਨੇ ਭਾਈ ਬਚਿੱਤਰ ਸਿੰਘ ਤੇ ਹੋਰ ਵੀ ਕਈ ਮਤਲਬ ਜਿਹੜੇ ਇਹਨਾਂ ਦੇ ਪਰਿਵਾਰ ਚੋਂ ਨੇ। ਅੱਛਾ, ਜਿਹੜੇ ਭਾਈ ਬਾਜ ਸਿੰਘ ਹੈ, ਭਾਈ ਭਗਵਾਨ ਸਿੰਘ ਮੰਗੇਸ਼ਵਰੀ ਆ, ਹੋਰ ਇਹਨਾਂ ਦੇ ਪਰਿਵਾਰ ਦੇ ਬੰਦੇ ਜਿਹੜੇ ਬੰਦਾ ਸਿੰਘ ਬਹਾਦਰ ਨਾਲ ਵੀ ਸ਼ਹੀਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਵੀ ਇਹਨਾਂ ਦੇ ਪਰਿਵਾਰਾਂ ਸ਼ਹੀਦੀਆਂ। ਮਤਲਬ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਔਰ ਜਰਨੈਲ ਬੰਦਾ ਸਿੰਘ ਬਹਾਦਰ ਨਾਲ ਸੌ ਤੋਂ ਵੱਧ ਇਹਨਾਂ ਪਰਿਵਾਰ ਦੀ ਸ਼ਹੀਦੀਆਂ ਨੇ।
ਇਤਿਹਾਸ ਦੇ ਅਣਗਿਣਤ ਕਿੱਸੇ ਬਹੁਤ ਲਗਾਅ ਭਰੇ ਨੇ। ਭਾਈ ਚੋਪਾ ਸਿੰਘ ਖਿਡਾਵੇ ਨੇ sahibzada ajit singh ਨੂੰ ਪੁੱਛਿਆ ਕਿ ਪਿਛਾਂਹ ਕੀ ਵੇਖਦੇ ਹੋ? ਭਾਈ ਚੋਪਾ ਸਿੰਘ ਉਹ ਸਿੰਘ ਸਨ ਜਿਨ੍ਹਾਂ ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਬਚਪਨ ਵਿੱਚ ਖਿਡਾਇਆ।
ਬਾਬਾ ਅਜੀਤ ਸਿੰਘ ਬੋਲੇ, ਭਾਈ ਸਾਹਿਬ, ਜਿੱਥੇ ਜੰਮੇ ਪਲੇ ਤੇ ਜਵਾਨ ਹੋਏ ਉਹ ਥਾਂ ਛੱਡ ਕੇ ਜਾ ਰਹੇ ਹਾਂ। ਭਾਈ ਚੋਪਾ ਸਿੰਘ ਕਹਿੰਦੇ, ਕੋਈ ਗੱਲ ਨਹੀਂ, ਆਪਾਂ ਫੇਰ ਪਰਤਾਂਗੇ। ਸ਼ਾਹੀ ਟਿੱਬੀ ਤੋਂ ਦਸ ਕਿਲੋਮੀਟਰ ਅੱਗੇ ਗੁਰੂ ਜੀ ਸਰਸਾ ਨਦੀ ਦੇ ਕੰਢੇ ਪਹੁੰਚੇ। ਗੁਰੂ ਜੀ ਨੇ ਭਾਈ ਜੀਵਨ ਸਿੰਘ ਰੰਗਰੇਟੇ ਨੂੰ ਕਿਹਾ ਕਿ ਤੁਸੀਂ ਸੌ ਸਿੰਘਾਂ ਨੂੰ ਨਾਲ ਲੈ ਕੇ ਵੈਰੀ ਨੂੰ ਠੱਲ ਪਾਓ। ਭਾਈ ਜੀਵਨ ਸਿੰਘ ਨੇ ਜਿਵੇਂ ਮੁਕਾਬਲਾ ਕੀਤਾ, ਉਹ ਸਾਡੇ ਕਿੱਸਿਆਂ ਦੀ ਸ਼ਾਨ ਹੈ। ਅੰਤ ਦਿਨ ਚੜ੍ਹਦੇ ਤੱਕ ਸਾਰੇ ਸਿੰਘ ਸ਼ਹੀਦੀਆਂ ਪਾ ਗਏ। ਅੱਗੇ ਸਰਸਾ ਨਦੀ ਹੈ, ਪਰਿਵਾਰ ਨੇ ਵਿਛੜਨਾ, ਸਭ ਗੁਰੂ ਦੇ ਹੁਕਮ ਵਿੱਚ ਹੋ ਰਿਹਾ।
ਆਖਰ ਤੁਰਿਆ ਕਾਫਲਾ ਸਰਸਾ ਨਦੀ ਦੇ ਵੱਲ। ਆਖਰ ਤੁਰਿਆ ਕਾਫਲਾ ਸਰਸਾ ਨਦੀ ਦੇ ਵੱਲ। ਰਹੇ ਹਜ਼ਾਰ ਕੋ ਸੂਰਮੇ ਨਾਲ ਗੁਰੂ ਦੇ ਚੱਲ। ਆਖਰ ਤੁਰਿਆ ਕਾਫਲਾ ਸਰਸਾ ਨਦੀ ਦੇ ਵੱਲ।